ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਸਰੋਤੇ ਜੁੜੇ ਨੇ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਆਪਣੀ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਇਹਨੂੰ ਪੱਟੀ। ਬਾਈ ਹਰਚੰਦ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਦੋ ਵਹਿੜਾਂ ਲੈ ਕੇ ਆ ਚੰਗੇ ਮਿਲਕ ਰਿਕਾਰਡ ਤੇ ਚੱਲਣ ਵਾਲੀਆਂ, ਇੱਕ ਜਰਸੀ ਤੇ ਇੱਕ HF। ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਾਂਗੇ, ਐਂਡ ਤੱਕ ਜਰੂਰ ਬਣੇ ਰਹੋ। ਨਰਖ ਤੇ ਪਰਖ ਤੁਹਾਡਾ ਕੰਮ ਹੈ, ਫਰਜ਼ ਸਮਝ ਕੇ ਇਹਨੂੰ ਕਰਿਆ ਕਰੋ, ਬੇਨਤੀ ਨੂੰ ਕਬੂਲ। ਠੀਕ ਹੈ ਜੀ, ਤੇ ਆਓ ਲਈਏ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਜੀ ਵਧੀਆ, ਹੋਰ ਸੁਣਾਓ ਠੀਕ ਠਾਕ?
ਹੋਰ ਸੁਣਾਓ? ਵਧੀਆ ਜੀ, ਕਿਰਪਾ।
ਹੋਰ ਸੁਣਾਓ?
ਤੇ ਚਲਾਏ ਕਾਰੋਬਾਰ?
ਹਾਂਜੀ, ਵਧੀਆ ਵਧੀਆ, ਕਿਰਪਾ ਮਾਲਕ ਦੀ।
ਠੀਕ ਹੈ, ਐਡਰੈਸ ਕਰੀਏ ਨੋਟ।
ਹਾਂਜੀ, ਐਡਰੈਸ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਹੈ ਜੀ। ਵੱਡੇ ਮਹਾਂਪੁਰਖਾਂ ਦਾ ਪਿੰਡ ਹੈ ਨਾ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਨਗਰ ਆ ਸੁਰ ਸਿੰਘ।
ਹਾਂਜੀ ਹਾਂਜੀ, ਬਿਧੀ ਚੰਦ ਜੀ। ਹਾਂਜੀ, ਬੜੀ ਕਿਰਪਾ ਬਾਬਾ ਜੀ।
ਤੇ ਬੜੀ ਮਾਣ ਵਾਲੀ ਗੱਲ ਆ, ਮਹਾਂਪੁਰਖਾਂ ਨੇ ਬਾਬਾ ਬਹਾਦਰ ਬਿਧੀ ਚੰਦ ਸਾਹਿਬ ਜੀ ਨੇ ਜੋ ਗੁਰੂ ਹਰਗੋਬਿੰਦ ਸਾਹਿਬ ਦਾ ਥਾਪੜਾ ਲੈ ਕੇ ਤੇ ਘੋੜੇ ਲਿਆਂਦੇ ਹੈ ਉਹਨਾਂ ਦੇ ਥਾਪੜੇ ਨਾਲ, ਤੇ ਏਡੀ ਚੜ੍ਹਦੀ ਕਲਾ ਵਾਲਾ ਨਗਰ ਆ।
ਹਾਂਜੀ ਹਾਂਜੀ ਹਾਂਜੀ, ਘੋੜੇ ਲਿਆਂਦੇ ਜੀ। ਹਾਂਜੀ ਹਾਂਜੀ, ਬੜੀ ਚੜ੍ਹਦੀ ਕਲਾ ਜੀ।
ਹਾਂ, ਤੇ ਇਹ ਵਿੱਚ ਵਿਚਾਲੇ ਜੇ ਪੈ ਗਿਆ ਭਾਈ ਸਿੰਘੋ, ਇਹ ਨਗਰ ਸੁਰ ਸਿੰਘ ਜਿਹੜਾ ਇਹ ਭਿੱਖੀਵਿੰਡ ਤੋਂ ਕੋਈ 2-4 ਕਿਲੋਮੀਟਰ ਆ ਤੇ ਝਬਾਲ ਏਰੀਆ ਵੀ ਜੀ।
ਹਾਂਜੀ ਹਾਂਜੀ, ਜੇ ਮਤਲਬ ਆਪਾਂ ਨਾ ਆਈਏ ਨਾ ਹਰੀਕਿਆਂ ਵਾਲੀ ਸਾਈਡ ਤੋਂ ਤੇ ਆਪਣਾ 37 ਕਿਲੋਮੀਟਰ ਆ, ਤੇ ਜੇ ਤਰਨ ਤਾਰਨ ਆਉਣਾ ਹੋਵੇ 25 ਕਿਲੋਮੀਟਰ ਆ।
ਠੀਕ ਹੈ। ਤੇ ਝਬਾਲ ਕਿੰਨਾ?
ਝਬਾਲ ਆਪਣਾ 10-12 ਕਿਲੋਮੀਟਰ ਹੈਗਾ ਇੱਥੋਂ, ਦੇਖੋ 4-5 ਕਿਲੋਮੀਟਰ ਵਿੱਚ ਹੁੰਦਾ।
ਤੇ ਭਿੱਖੀਵਿੰਡ 4-5 ਹੋਣਾ।
ਹਾਂਜੀ, ਵਿੱਚ ਵਿਚਾਲੇ ਜੇ ਆ।
ਠੀਕ ਆ, ਸਾਰੇ ਵਿੱਚ ਵਿਚਾਲੇ ਜੇ ਆ ਗਿਆ ਨਾ। ਫੋਨ ਨੰਬਰ ਕੀ ਆਪਣਾ?
97806 50271 ਜੀ।
ਹਾਂ, ਠੀਕ ਆ। ਅੱਜ ਨਗੀਨੇ ਕੱਢ ਮਾਰੇ, ਅੱਗੇ ਤੋਂ ਛੋਟੀਆਂ ਛੋਟੀਆਂ ਤੇ ਅੱਜ ਵੱਡੀ ਵੱਡੀ ਕਰ ਦੇਣੀ ਹੈ।
ਹਾਂਜੀ ਹਾਂਜੀ, ਨਗੀਨੇ ਹੀ ਅੱਜ ਜੀ, ਵਹਿੜਾਂ ਚੰਗੀਆਂ ਦੋਵੇਂ। ਉਹ ਚਲੋ ਕੋਈ ਨਹੀਂ, ਮਾਲਕ ਦੀ ਕਿਰਪਾ ਨਾਲ ਇਦਾਂ ਹੀ ਵਧੂਗਾ ਕੰਮ ਜੀ।
ਠੀਕ ਹੈ, ਥਾਣ ਬੜੇ ਸੋਹਣੇ ਲੱਗੇ ਹਨਾ, ਤਾਜ਼ੀ ਸੂਈ ਲੱਗਦੀ ਕਿਤੇ।
ਹਾਂਜੀ, ਥਣ ਬੜੇ ਸੋਹਣੇ ਆ ਜੀ ਥਣ ਦਾ। ਇਹ ਤਾਜ਼ੀ ਆ, ਤੀਜੇ ਦਿਨ ਦੀ ਸੂਈ ਜੇ।
ਤੇ ਬੌਲਾ ਕਿੰਨਾ?
ਬੌਲਾ ਇਹ ਥੱਲੇ 15 ਕਿਲੋ ਆ।
15 ਲੀਟਰ ਕਿਲੋ ਆ ਗਿਆ ਨਾ।
ਹਾਂਜੀ,
ਠੀਕ ਹੈ, ਤੋਰਾ ਤਾਰਾ ਕਰਾਈਏ ਚੈੱਕ।
ਤੋਰਾ ਕਰਾਉਣੇ ਚੈੱਕ ਜੀ।
ਥਾਣ ਬੜਾ ਸੋਹਣਾ ਲੱਗਾ ਕੰਮ ਦਾ।
ਠੰਡੀ ਠੰਡੀ ਆਉਂਦਾ ਨੀ ਕੋਈ ਚੱਕਰ ਹੈਗੀ। ਦੂਜਾ ਸੂਆ, ਬੜੀ ਚੰਗੀ ਆ, 15 ਕਿਲੋ ਦਾ ਵਧੀਆ।
ਅੱਛਾ ਜੀ, ਫੇਸ ਕੁਆਲਿਟੀ ਬੜੀ ਹੈ। ਵੈੜ ਆ, ਦੂਜਾ ਸੂਆ।
ਦੂਜਾ ਸੂਆ।
ਠੀਕ ਹੈ ਜੀ, ਸੂਆ ਦੂਜਾ ਆ ਗਈ ਸੱਜਣੋ। ਤੇ ਫੇਸ ਕੁਆਲਿਟੀ ਵੇਖੋ ਕਿੱਡੀ ਸ਼ਾਨਦਾਰ ਆ।
ਇਹਨੂੰ ਚੱਲ
ਬਾਕੀ ਕੱਦ ਬੁੱਤ ਚੰਗਾ ਵੱਡਾ ਏ ਵੈੜ ਦਾ, ਛੋਟੀ ਨਹੀਂ ਆ।
ਵੇਖੋ, ਠੰਡੀ ਠੰਡੀ
ਵਾਹ ਜੀ ਵਾਹ, ਬੱਚੇ ਦਾ ਕਰਕੇ ਆਂਦੀ ਮੈਂ ਤੁਰਾਂ ਨਾ।
ਖਲੋ ਜਾਂਦੀ ਆ ਨਾ। ਹਾਂ, ਉਹ ਫੇਰ ਹੀ ਠੰਡੀ ਜੋ
ਮੋੜ ਲਿਆਓ ਕੋਈ ਨਹੀਂ,
ਹੁਣ ਵੇਖੋ
ਤੁਰਦੀ ਤੇ ਘੋੜੀ ਵਾਂਗੂ ਨਾ।
ਘੋੜੀ ਵਾਂਗੂ, ਨੁਕਰੀ ਘੋੜੀ ਆ।
ਹਾਂ, ਜਿਵੇਂ ਹੁਣ ਬੱਚੇ ਦੇ ਲਾਗੇ ਭੱਜ ਕੇ ਆਈ ਹੈ।
ਹਾਂ, ਇਹ ਭੈਣੀ ਪਈ ਐ ਮੇਰੇ।
ਫੁਲਕਾਰੀ ਫਿਰ ਵਾਹ ਵਾਹ ਦੇ ਨਾਲ ਡੇਪੀ ਕੋਈ ਨਹੀਂ ਰੱਖ ਲਓ।
ਕੋਈ ਨਹੀਂ, ਕੋਈ ਨੀ।
ਨਾਲੇ ਇਸ ਤਰ੍ਹਾਂ ਪਤਾ ਲੱਗ ਜਾਂਦਾ ਕਿ ਕਿੰਨੇ ਕੁ ਪਿੰਡੇ ਪੁੰਡੇ ਤੋਂ ਲਿੱਸੀ ਮਾੜੀ ਹਨਾ।
ਹਾਂਜੀ ਹਾਂਜੀ, ਪਿੰਡੇ ਤੋਂ ਤੇ ਪੂਰੀ ਕਾਮਯਾਬ ਆ। ਹਾਂ, ਬੋਕਿਆਂ ਠੰਡੀ ਜਿੱਦਾਂ ਮਰਜ਼ੀ ਚਲੋ।
ਠੀਕ ਹੈ।
ਪੁਰਾਣੀਆਂ ਕਰਾਂਗੇ।
ਤੇ ਬਾਈ ਹਰਚੰਦ, ਦੂਜਾ ਕੀ ਉਹਦੀ ਕੀਮਤ ਕਰਦੇ, ਕਿੰਨੇ ਦੇ ਦਈਏ?
ਕੀਮਤ ਇਹਦੀ ਮੁੱਲ 72,000 ਰੁਪਿਆ, 2000 ਛੱਡਾਂਗੇ ਜੀ।
ਅੱਛਾ। ਅੱਛਾ, 2070 ਦੀ, ਦੋ ਸਾਡੇ ਵੱਲੋਂ ਛੱਡ ਦਈਏ,
ਹਾਂਜੀ। 70 ਦੀ। ਚਲੋ ਛੱਡ ਲਿਓ।
ਕੋਈ ਦਾ ਜਾਣ ਦੇਗੇ।
ਹਾਂਜੀ, ਚੰਗੀ ਆ ਵੈੜ ਹੈਗੀ 70 75,000 ਦੀ ਆ।
ਠੀਕ ਆ।
ਹੁਣ ਤੁਹਾਨੂੰ ਪਤਾ ਹੋਲੀਆਂ ਵਾਲਿਆਂ ਦਾ ਕਰਕੇ ਥੋੜਾ ਕਿਹੜਾ। ਹਾਂਜੀ, ਵੈੜ ਵੇਖਦੀ 75,000 ਦੀ ਜਿਹਨੂੰ ਮਰਜ਼ੀ।
ਆ ਨਹੀਂ, ਵੈੜ ਵੇਖਦੀ ਆ। ਸੱਜਣੋ, ਦਿਨ ਦੋ ਆ ਇਹ ਮਹਾਂਪੁਰਖਾਂ, ਸੰਤਾਂ ਮਹਾਂਪੁਰਖਾਂ ਦੇ ਜਿਹੜੇ ਤਿਉਹਾਰ ਇਹ ਆਉਂਦੇ ਜਾਂਦੇ ਰਹਿੰਦੇ ਆ।
ਦੁੱਧ 20 22 ਕਿਲੋ ਦੇ ਦੂਗੀ। ਹਾਂਜੀ,
ਠੀਕ ਆ ਜੀ। ਤੇ ਹੋਲੀਆਂ ਕਿੰਨੇ ਦੋ ਦਿਨ ਰਹਿ ਗਈਆਂ, ਕੋਈ ਗੱਲ ਨਹੀਂ।
ਚਵਾਈ ਕਰਾਉਣੀ ਧਾਰਾਂ ਮਰਾਓ।
ਵੈੜ ਵਾਧੇ ਬੰਦੀ ਆ, ਘਾਟੇ ਬੰਦੀ ਨਹੀਂ ਆ। ਬਾਕੀ ਚਲੋ ਅੱਜ ਦੇ ਹਿਸਾਬ ਨਾਲ ਅੱਜ ਦਾ ਰੇਟ ਚੱਲੂਗਾ।
ਹਾਂਜੀ ਹਾਂਜੀ, ਹੈਗੀ ਠੰਡੀ ਠੰਡੀ ਸਾਫ ਸੁਥਰੀ ਐ ਕਲੀਅਰ।
ਦੁੱਧ 20 ਕਿਲੋ ਬਾਈ ਚ ਆਜੋ।
20 ਕਿਲੋ ਦੇ ਦੂਗੀ ਦੁੱਧ।
ਠੀਕ ਹੈ, ਠੀਕ ਹੈ।
ਅਜੇ ਤੀਜਾ ਦਿਨ ਹੋਇਆ ਅੱਜ। ਹਾਂਜੀ, ਐ ਵੇਖੋ ਨਾ ਨਾੜੂ ਨੂੜੂ ਐ, ਕੋਈ ਚੱਕਰ ਨਹੀਂਗਾ। ਬੱਚਾ ਮਗਰ ਆ।
ਤੇ ਕਾਲੀ ਦੀ ਕਰੀਏ ਗੱਲ।
ਕਾਲੀ ਦੀ ਆ ਜਾਓ।
ਵਾਹ ਜੀ ਵਾਹ, ਇਹ ਥਣ ਉਹ ਤੋਂ ਵੀ ਗਾਂ।
ਥਣ ਥੁਣ ਤੇ ਬੜਾ ਠੰਡੀ ਠੰਡੀ ਬੜੀ, ਵੇਖੋ ਥਣ ਮਈਆਂ ਵਾਲਾ।
ਵਾਹ ਜੀ ਵਾਹ,
ਇੱਧਰ ਵੇਖੋ,
ਵਾਹ ਜੀ ਵਾਹ, ਮਗਰੋਂ ਬੜੀ ਬਣੀ ਪਈ ਹੈ ਪੂਰੀ।
ਇੱਧਰ ਦੇਖੋ, ਇਹ ਬਣੂਗੀ 2 5 7 ਲੈ ਜੂਗੀ, 5 6 ਲੈ ਜੂ।
ਦਿਨ ਕਿੰਨੇ ਲੈ ਜਾਊ? 5-6 ਦਿਨ ਲੈ ਜਾਊ ਹੈਂ।
ਹਾਂ, ਦੁੱਧ 20 22 ਕਿਲੋ ਦਿੰਦੀ ਆ ਇਹ।
20 ਤੋਂ 22 ਪਲੱਸ ਨਾ ਭਰਿਆ।
ਹਾਂ, ਦਊਗੀ ਵਧੀਆ। ਤੀਜਾ ਸੂਆ ਵਾ, ਪਿਓਰ ਤੀਜਾ, ਚੌਥਾ ਨਹੀਂ ਹੋਊਗੀ, ਤੀਜਾ ਸੂਆ ਹੋਊਗੀ ਸੂਗੀ, ਤੀਜਾ ਸੂਗੀ।
ਤੀਜਾ ਸੁਣੇ ਐਰ ਕੀ ਤੀਜਾ ਸੂਗੀ।
ਦੁੱਧ ਵੀ ਫੁੱਲ
ਖੁੱਲ ਗਏ। ਲੋ ਜੀ, ਦੂਜਾ ਤੇ ਤੀਜਾ ਸੂਆ, ਕਾਲੀ ਜਰਸੀ ਦੇ ਵਿੱਚ ਆ ਗਈ ਗਰਮੀ ਵਾਲੀ, ਜਿਹਨੇ ਗਰਮੀ 'ਚ ਗਾਂ ਸੱਜਣੋਂ ਕਾਢ ਕੱਢਣੀ ਆ। ਥਣ ਵੇਖੋ ਮੱਝਾਂ ਵਾਲਾ ਵਾਕਈ। ਮੱਝ ਦਾ ਵੀ ਇਹਦੋਂ ਨਿੱਕਾ ਰਹਿ ਜਾਊਗਾ, ਪਰ ਇਹ ਤੋਂ ਵੀ ਗਾਂ ਜਿਹੜੇ ਉਹ।
ਡੰਡਾ ਫੜਾਈ ਲੈ ਚੱਲ ਕੋਈ ਨੀ।
ਵਾਹ ਜੀ ਵਾਹ। ਚਲੋ ਜੀ ਤੋਰੋ ਹੁਣ।
ਨਿਕਲਦੇ ਗਾਣੀ ਨੂੰ ਖੜੀ ਹੋਣੀ ਡਰਦੇ ਨਾ।
ਕੱਦ ਵੱਡਾ
ਸਿੱਧੇ ਸਿੱਧੇ ਫੜ ਕੇ ਤੋਰ, ਸਿੱਧੇ ਸਿੱਧੇ।
ਹੋ ਜਾਓ ਅੱਗੇ ਜੀ ਨਾਲ ਲੈ ਆਓ। ਵਾਹ ਜੀ ਵਾਹ, ਥਣ ਵੱਲੋਂ ਤਾਂ ਕਮਾਲ ਹੀ ਕਰੀ ਬੈਠੀ ਆ। ਇੱਧਰੇ ਬੰਦ ਹੋ, ਇੱਥੇ ਬੰਦ ਹੋ, ਇੱਥੇ ਬੰਦ, ਇੱਥੇ।
ਤੋਰ ਤਾਂ ਇੱਧਰ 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 ਪੁੱਤ, ਇੱਥੇ ਬੰਨ, ਇੱਥੇ ਬੰਨ। ਤੋਰਦਾਰ ਵੀ ਚੰਗੀ ਆ ਦੀ।
ਤੋਰ ਚੰਗੀ, ਕੱਦ ਵਜਨ ਵੀ ਪੂਰਾ ਵੱਡਾ ਨਾ।
ਹਾਂ, ਕੋਈ ਹਾਂਜੀ।
ਗੱਲ ਰੇਟ ਦੀ ਕਰੀਏ, ਕਿੰਨੇ ਦੀ ਦੇ ਦਈਏ?
ਇਹਦਾ ਮੁੱਲ 62,000 ਰੁਪਿਆ, 60 ਦੀ ਦਵਾਂਗੇ।
ਅੱਛਾ, 60 ਦੀ ਦੇ ਦਾਂਗੇ।
ਹਾਂਜੀ, ਵੱਡੀ ਵਹਿੜ ਆ ਤਾਂ ਕੋਈ ਵਹਿੜ ਵੱਡੀ ਆ, ਦੁੱਧ 20 22 ਕਿਲੋ ਦੇਣ ਵਾਲੀ ਆ।
ਠੀਕ ਹੈ। ਨਹੀਂ ਠੀਕ, ਠੀਕ ਹੈ ਜੀ।
ਹਾਂਜੀ
ਤੇ ਦੋਵੇਂ ਪਸ਼ੂ ਹਨਾ।
ਹਾਂਜੀ, ਦੋਵੇਂ।
ਲਓ ਜੀ ਭਾਈ ਸੱਜਣੋ, ਉਹ 15 ਪਲੱਸ ਬੌਲੇ ਤੋਂ ਜਿਹੜਾ ਤਿਆਰੀ ਆ, ਸ਼ੁਰੂਆਤ ਕੀਤੀ ਉਹਨੇ, 20 22 ਪਲੱਸ ਦੁੱਧ ਕਰ ਜੂਗੀ। ਇਹ ਜਿਹੜੀ ਆ ਡਿਲੀਵਰੀ 'ਚ ਕੋਈ 5-7 ਦਿਨ ਦਾ ਸਮਾਂ ਰਹਿ ਗਿਆ, ਇਹ ਵੀ ਤਿਆਰੀ ਤੇ ਆ। ਇਹ ਵੀ 20 22 ਕਿਲੋ ਵਾਲੀ ਆ। ਦੋਵੇਂ ਵਹਿੜਾਂ ਚੰਗੀਆਂ, ਜਿਹਨੂੰ ਕੋਈ ਵੀ ਪੀਸ ਚੰਗਾ ਲੱਗੇ ਇਹ ਚੁਣ ਕੇ ਲਿਜਾ ਸਕਦਾ ਪਿੰਡ ਸੁਰ ਸਿੰਘ ਤੋਂ, ਬਾਈ ਝੰਦ ਦੇ ਫਾਰਮ ਤੋਂ। ਤੇ ਅਗਲੀ ਵੀਡੀਓ ਦੇ ਨਾਲ ਮਿਲਦੇ ਆ, ਇੰਤਜ਼ਾਰ ਕਰਿਓ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।